ਦੋਹਰਾ। ਤ੍ਰੈਲੋਕੀ ਨੂੰ ਸਾਜਣ ਦੇ ਲਈ ਈਸ਼ਵਰ ਸ਼ਕਤੀਵਾਨ, ਪੂਰਨ ਪ੍ਰਗਟ ਬ੍ਰਹਮ ਹੋ ਗਿਆ ਵਾਲਮੀਕ ਭਗਵਾਨ। ਜੋਤਿ ਅਗੰਮੀ ਈਸ਼ਵਰੀ ਰਚਿਆ ਜਦੋਂ ਜਹਾਨ, ਸਾਜੀ ਨੌ ਖੰਡ ਪ੍ਰਿਥਵੀ ਚੰਦ ਸੂਰਜ ਅਸਮਾਨ। ਅਰਬੰ ਖਰਬੰ ਜੁਗਾਂ ਤੋਂ ਜੋ ਸੀ ਧੁੰਧੂਕਾਰ, ਰਚਿਆ ਸ਼ਕਤੀ ਪ੍ਰਭੂ ਦੀ ਉਸ ਵਿੱਚੋਂ ਸੰਸਾਰ। ਘੜੀਆਂ ਤਿੱਥਾਂ ਸਾਜੀਆਂ ਸਾਜੇ ਦਿਨ ਤੇ ਰਾਤ, ਲਿਖ ਦਿੱਤੀ ਹਰ ਜੀਵ ਦੀ ਵੱਖੋ ਵੱਖ ਬਰਾਤ। ਪਰਬਤ ਸਾਗਰ ਚਸ਼ਮੇ ਨਦੀਆਂ ਤੇ ਦਰਿਆ, ਰੁੱਖਾਂ ਵੇਲਾਂ ਬੂਟਿਆਂ ਦਿੱਤੀ ਮਹਿਕ ਖੰਡਾ। ਲੱਖ ਚੁਰਾਸੀ ਮੇਦਨੀ ਈਸ਼ਵਰ ਦਾ ਪਰਵਾਰ, ਬਖਸ਼ੇ ਹਰ ਇੱਕ ਜੀਵ ਲਈ ਅਣਮਿਣਵੇਂ ਭੰਡਾਰ। ਮਾਤ ਲੋਕ ਕੇ ਜੀਆਂ ਦੀ ਕਰਨ ਲਈ ਕਲਿਆਣ, ਰੂਪ ਧਾਰੇ ਇਨਸਾਨ ਦਾ ਆਇਆ ਖੁਦ ਭਗਵਾਨ। ਵਖਰੇ ਵਖਰੇ ਲੇਖ ਨੇ ਵੱਖੋ ਵੱਖ ਖਿਆਲ, ਐਪਰ ਮਿਲਦੇ ਮੂਲ ਨਾ ਇੱਕ ਦੂਜੇ ਦੇ ਨਾਲ। ਹਿੰਦੂ ਕਹਿੰਦੇ ਸ਼ੁਰੂ ਤੋਂ ਜਿਸ ਰਚਿਆ ਸੰਸਾਰ, ਪ੍ਰਗਟ ਹੋਇਆ ਜੱਗ ਤੇ ਉਹ ਬ੍ਰਹਮਾ ਦਾ ਅਵਤਾਰ। ਮੋਮਨ ਕਹਿੰਦੇ ਅਜ਼ਲ ਤੋਂ ਕੀਤੀ ਜਿਸ ਇਮਦਾਦ, ਰੱਖੀ ਆਦਮ ਹਵਾ ਨੇ ਸ੍ਰਿਸ਼ਟੀ ਦੀ ਬੁਨਿਆਦ। ਪਰ ਵਿਦਵਾਨਾਂ ਖੋਜੀਆਂ ਲਿਖਿਆ ਜੋ ਇਤਿਹਾਸ, ਕਰਨਾ ਪਊ ਸੰਸਾਰ ਨੂੰ ਉਸ ਉਤੇ ਵਿਸ਼ਵਾਸ। ਜਨਮੋਂ ਪਹਿਲਾਂ ਰਾਮ ਦੇ ਦਸ ਹਜ਼ਾਰ ਸਾਲ, ਵਾਲਮੀਕ ਭਗਵਾਨ ਨੇ ਲਿਖੀ ਰਮਾਇਣ ਵਿਸ਼ਾਲ। ਜਦ ਨਾ ਕਲਮ ਦਵਾਤ ਸੀ ਨਾ ਕਾਗਜ਼ ਦਾ ਨਾਂ, ਨਾ ਅੱਖਰਾਂ ਦਾ ਗਿਆਨ ਸੀ ਨਾ ਵਿਦਿਆ ਦੀ ਛਾਂ। ਭੋਜਦਿਆਂ ਤਦ ਪੱਤਰਾਂ ਕਹਿੰਦੇ ਨੇ ਵਿਦਵਾਨ, ਸਾਂਭੇ ਮੋਤੀ ਸੁਖਨ ਦੇ ਜੋ ਬਖਸ਼ੇ ਭਗਵਾਨ। ਜੇਕਰ ਨਾਲ ਦਲੀਲ ਦੇ ਪੜੀਏ ਕਰ ਤਸਦੀਕ, ਆਦਿ ਪੁਰਖ ਤੱਕ ਜੱਗ ਦਾ ਸ਼੍ਰੀ ਵਾਲਮੀਕ ਹੈ ਠੀਕ। ਗੁਰੂ ਵਾਲਮੀਕ ਸੰਸਾਰ ਦਾ ਕਰਤਾ ਪਾਲਣਹਾਰ, ਜੁਗ ਜੁਗ ਪਹਿਰਾ ਓ ਸਦਾ ਓ ਸ਼ਕਤੀ ਦਾ ਅਵਤਾਰ। ਸ਼ਬਦ ਰੂਪ ਵਿੱਚ ਉਸ ਨੂੰ ਕਰੀਏ ਜਦ ਵੀ ਯਾਦ, ਵਾਲਮੀਕ ਭਗਵਾਨ ਜੀ ਕਰਦੇ ਹਨ ਇਮਦਾਦ। ਸਾਜੀ ਜਿਸ ਨੇ ਪ੍ਰਿਥਵੀ ਸਾਜਿਆ ਜਿਸ ਸੰਸਾਰ, ਪੂਰਨ ਉਸ ਭਗਵਾਨ ਨੂੰ ਨਮਸਕਾਰ ਲੱਖ ਵਾਰ। ਸਾਜੀ ਜਿਸ ਨੇ ਪ੍ਰਿਥਵੀ ਸਾਜਿਆ ਜਿਸ ਸੰਸਾਰ, ਪੂਰਨ ਉਸ ਭਗਵਾਨ ਨੂੰ ਨਮਸਕਾਰ ਲੱਖ ਵਾਰ। ਜੋ ਬੋਲੇ ਸੋ ਨਿਰਭੈ Bhagwan Valmiki Ji ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਚੋਜੀ ਪਾਤਸ਼ਾਹ ਹਜ਼ੂਰ ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਗੱਦੀ ਤੇ ਬਿਰਾਜਮਾਨ ਸੰਤ ਗਿਰਧਾਰੀ ਨਾਥ ਜੀ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ ਹੋ।